ਸਰ, ਜਲਾਲਾਬਾਦ 'ਚ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਕਿਸੇ ਮਸ਼ੀਨ ਵਿੱਚ ਜਾਂ ਕੋਈ ਇਸ ਤਰ੍ਹਾਂ ਦੀ?
ਇੱਕ ਮਸ਼ੀਨ ਖਰਾਬ ਹੋਈ ਹੈ, ਉਹਦੀ ਰਿਪਲੇਸ ਕਰਤੀ ਹੈਗੀ ਹੈ ਬੂਥ ਨੰਬਰ 214 ਵਿੱਚ, ਅਤੇ ਸਾਡੇ ਸੈਕਟਰ ਅਫਸਰਾਂ ਕੋਲੇ ਰਿਜ਼ਰਵ ਮਸ਼ੀਨਾਂ ਹੈਗੀਆਂ ਸਾਰਿਆਂ ਕੋਲੇ, ਅਤੇ ਜਿੱਥੇ ਵੀ ਕਿਤੇ ਪ੍ਰੋਬਲਮ ਆਊਗੀ ਉਹ ਵਿਦਇਨ 5 ਮਿੰਟਸ ਪਹੁੰਚ ਕੇ ਜੇ ਠੀਕ ਹੁੰਦੀ ਤਾਂ ਮਸ਼ੀਨ ਠੀਕ ਕਰ ਦਿੰਦੇ ਆ ਜਾਂ ਰਿਪਲੇਸ ਕਰ ਦਿੰਦੇ ਆ। ਬੜੀ ਪੀਸਫੁਲ ਅਤੇ ਆਪਣਾ ਮਾਨ ਨਾਲ ਪੋਲਿੰਗ ਹੋ ਰਹੀ ਹੈ। ਰਾਈਟ ਟਾਈਮ 'ਤੇ ਸਾਰਾ ਮੌਕ ਪੋਲ ਹੋ ਚੁੱਕਿਆ, ਰਾਈਟ ਟਾਈਮ 'ਤੇ ਪੋਲਿੰਗ ਸਟਾਰਟ ਹੋ ਗਈ ਸੀ ਅਤੇ ਫਿਲਹਾਲ 27.3% ਜਿਹੜੀ ਵੋਟ ਪੋਲ ਹੈ ਹੋ ਚੁੱਕੀ ਹੈ 11 ਵਜੇ ਤੱਕ, ਅਤੇ ਜਿਸ ਹਿਸਾਬ ਨਾਲ ਪੋਲਿੰਗ ਹੋ ਰਹੀ ਹੈ ਆਪਾਂ ਨੈਸ਼ਨਲ ਐਵਰੇਜ ਤੋਂ ਅੱਗੇ ਚਲੇ ਜਾਵਾਂਗੇ।
ਗਰਮੀ ਦੇ ਮੌਸਮ ਨੂੰ ਦੇਖਦੇ ਕੀ ਪ੍ਰਬੰਧ ਕੀਤੇ ਗਏ ਨੇ ਸਰ?
ਗਰਮੀ ਦੇ ਮੌਸਮ ਨੂੰ ਦੇਖਦੇ ਹੋਏ ਇਲੈਕਸ਼ਨ ਕਮਿਸ਼ਨ ਵੱਲੋਂ ਇਸ ਵਾਰ ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਹਨ। ਹਰ ਇੱਕ ਪਿੰਡ, ਹਰ ਇੱਕ ਪੋਲਿੰਗ ਬੂਥ 'ਤੇ ਸ਼ਮਿਆਨਾ ਲਗਾਇਆ ਗਿਆ ਹੈ, ਪੱਖੇ ਲਗਾਏ ਗਏ ਹਨ, ਕੁਰਸੀਆਂ ਦਿੱਤੀਆਂ ਗਈਆਂ ਹਨ ਅਤੇ ਜਗ੍ਹਾ ਜਗ੍ਹਾ ਜਿਹੜਾ ਹੈਗਾ ਛਬੀਲ ਵੀ ਲਗਾਈ ਹੈ, ਜਿਹਦੇ ਵਿੱਚ ਸਰਕਾਰ ਵੱਲੋਂ ਸਾਨੂੰ ਗੁਲਾਬ ਸ਼ਰਬਤ ਆਈ ਹੈ ਅਤੇ ਜਿਹਦੇ ਵਿੱਚ ਅਸੀਂ ਜਿਹੜੇ ਵੀ ਆਂਗਣਵਾੜੀ ਵਰਕਰ ਅਤੇ ਆਸ਼ਾ ਵਰਕਰ ਨੂੰ ਲਗਾ ਕੇ ਛਬੀਲਾਂ ਲਗਾ ਰਹੇ ਹਾਂ।
ਸਰ, ਬਜ਼ੁਰਗ ਤੇ ਅੰਗਹੀਨ ਵਾਸਤੇ ਕੀ ਪ੍ਰਬੰਧ ਕੀਤੇ ਗਏ ਨੇ ਜੀ?
ਬਜ਼ੁਰਗਾਂ ਵਾਸਤੇ ਅਸੀਂ ਜਿਹੜਾ ਸੀਗਾ ਸਰਕਾਰ ਨੇ ਇਸ ਵਾਰੀ 85 ਪਲੱਸ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਆਪਸ਼ਨ ਦਿੱਤੀ ਸੀਗੀ ਵੀ ਤੁਸੀਂ ਘਰੇ ਵੋਟ ਪਾ ਸਕਦੇ ਹੋ, ਜਿਹਦੇ ਵਿੱਚ ਕਾਫੀ ਸਾਰੇ ਬਜ਼ੁਰਗਾਂ ਨੇ 1200 ਕੁਛ ਦੇ ਵਿੱਚੋਂ 470 75 ਬਜ਼ੁਰਗਾਂ ਨੇ ਆਪਸ਼ਨ ਦਿੱਤੀ ਸੀਗੀ ਵੀ ਅਸੀਂ ਘਰੇ ਵੋਟ ਪਾਉਣੀ ਹੈ। ਜੋ ਸਾਡੀਆਂ ਟੀਮਾਂ ਨੇ, ਹੋਮ VOTING ਟੀਮਾਂ ਸੀਗੀਆਂ, ਉਹਨਾਂ ਨੇ 2-3 ਦਿਨਾਂ ਵਿੱਚ ਜਾ ਕੇ ਵੋਟਾਂ ਪਵਾ ਲਈਆਂ, ਜਿਹਦੇ ਵਿੱਚ 95% ਬਜ਼ੁਰਗਾਂ ਨੇ ਇਹਨਾਂ ਨੇ ਆਪਸ਼ਨ ਦਿੱਤੀ ਸੀਗੀ, ਉਹਨਾਂ ਨੇ ਆਪਦੀ VOTING ਕਰ ਲਈ। ਇਸ ਤਰ੍ਹਾਂ ਹੀ ਅੰਗਹੀਨਾਂ ਨੂੰ ਵੀ ਆਪਸ਼ਨ ਦਿੱਤੀ ਸੀਗੀ। ਬਹੁਤ ਸਾਰੇ ਅੰਗਹੀਨਾਂ ਨੇ ਜਲਾਲਾਬਾਦ ਜਿਹੜੀ ਸਬ ਡਿਵੀਜ਼ਨ ਹੈਗੀ ਹੈ, ਸਭ ਤੋਂ ਹਾਈਐਸਟ ਜਿਹੜੀ ਹੈਗੀ ਹੈ ਹੋਮ VOTING Punjab ਦੇ ਵਿੱਚ ਹੋਈ ਹੈ।
ਸਰ, ਕੁਛ ਲਾਈਟ ਦੀ ਪ੍ਰੋਬਲਮ ਚੱਲ ਰਹੀ ਹੈ ਜੀ, ਜਿਵੇਂ ਲਾਈਟ ਚੱਲੀ, ਜਨਰੇਟਰ ਦੇ ਪ੍ਰਬੰਧ ਕੀਤੇ ਗਏ ਨੇ?
ਨਹੀਂ, ਫਿਲਹਾਲ ਜਨਰੇਟਰ ਤਾਂ ਨਹੀਂ ਪ੍ਰਬੰਧ ਕੀਤੇ ਗਏ, ਪਰ ਬਿਜਲੀ ਮਹਿਕਮੇ ਨੂੰ ਹਦਾਇਤ ਕੀਤੀ ਗਈ ਹੈ ਵੀ ਲਾਈਟ ਦਾ ਜਿਹੜਾ ਹੈਗਾ ਪ੍ਰਬੰਧ ਕੀਤਾ ਜਾਵੇ। ਫਿਰ ਵੀ ਕਈ ਵਾਰੀ ਫੋਲਟ ਪੈ ਜਾਂਦੀ ਹੈ, ਤਾਂ ਜਦੋਂ ਵੀ ਧਿਆਨ 'ਚ ਆਉਂਦਾ ਨਾਲ ਦੀ ਨਾਲ ਅਸੀਂ ਕਰੈਕਸ਼ਨ ਆਫ ਫੋਲਟ ਠੀਕ ਕਰਵਾ ਦਿੰਦੇ ਹਾਂ। ਅਤੇ ਬਾਕੀ ਜਿਹੜੇ ਜਿਨ੍ਹਾਂ ਬਜ਼ੁਰਗਾਂ ਨੇ ਜਾਂ ਅੰਗਹੀਣ ਵਿਅਕਤੀਆਂ ਨੇ ਆਪਸ਼ਨ ਨਹੀਂ ਦਿੱਤਾ ਸੀਗਾ, ਉਹ ਬੂਥ 'ਤੇ ਜਾ ਕੇ ਵੋਟ ਪਾਉਣਗੇ, ਉਹਨਾਂ ਵਾਸਤੇ ਅਸੀਂ ਵੀਲ ਚੇਅਰ ਦਾ ਪ੍ਰਬੰਧ ਕੀਤਾ ਹੋਇਆ।
ਸਰ, ਕੀ ਜਿਹੜੇ ਬਜ਼ੁਰਗ ਬੰਦੇ ਨੇ ਉਹਨਾਂ ਨੂੰ ਵੋਟ ਪਹਿਲ ਦੇ ਆਧਾਰ 'ਤੇ ਪਵਾ ਰਹੇ ਆ ਜਾਂ ਉਹਨਾਂ ਨੂੰ ਲਾਈਨ 'ਚ ਲੱਗਣਾ ਪੈ ਰਿਹਾ?
ਹਾਂਜੀ ਹਾਂਜੀ, ਬਜ਼ੁਰਗਾਂ ਨੂੰ ਲਾਈਨ 'ਚ ਨਹੀਂ ਲੱਗਣਾ ਪੈਂਦਾ, ਬਜ਼ੁਰਗਾਂ ਦੀ ਵੋਟ ਪਹਿਲ ਦੇ ਆਧਾਰ 'ਤੇ ਪੈਂਦੀ ਹੈ।
ਧੰਨਵਾਦ ਸਰ।
ਹਾਂਜੀ।